ਜਾਮ ਤੇ ਜਾਮ ਖੜਕ ਰਹੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਹੀ ਜਿਹੜੇ ਲੋਕ ਨੇ ਉਹ ਪੈਗ ਲਗਾਉਂਦੇ ਹੋਏ, ਸ਼ਰਾਬ ਪੀਂਦੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਪੁਲਿਸ ਦੇ ਜਵਾਨ ਨੇ ਜਿਹੜੇ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਉੱਥੇ ਚਲਾਨ ਹੁੰਦੇ ਨੇ ਤੇ ਦੂਜੇ ਪਾਸੇ ਇਧਰਲੇ ਪਾਸੇ ਸ਼ਰਾਬ ਜਿਹੜੀ ਉਹ ਵਰਤਾਈ ਜਾਂਦੀ ਆ। ਹਰ ਰੋਜ਼ ਇਸ ਥਾਂ ਦੇ ਉੱਤੇ ਮੇਲਾ ਲੱਗਿਆ ਹੁੰਦਾ। ਦੇਖੋ, ਜਦੋਂ ਹੁਣ ਕੈਮਰਾ ਚਲਾਇਆ ਨਾ, ਲੋਕਾਂ ਦੇ ਕੋਲ ਮੂਹਰੇ ਨਾ ਦਾਰੂ ਛੱਡ ਕੇ ਉਸੇ ਥਾਂ ਦੇ ਉੱਤੇ ਭੱਜ ਗਏ ਨੇ। ਦੇਖ ਸਕਦੇ ਹੋ ਮੇਲਾ ਲੱਗਿਆ ਹੋਇਆ ਸੀ, ਸਾਹਮਣੇ ਪੁਲਿਸ ਵੀ ਖੜੀ ਆ। ਜੇਕਰ ਕੋਈ ਮੋਟਰਸਾਈਕਲ ਲੈ ਕੇ ਬੰਦਾ ਜਾਂਦਾ ਜਿਹਦੇ ਸਿਰ ਤੇ ਹੈਲਮਟ ਨਹੀਂ ਹੁੰਦਾ, ਝੱਟ ਚਲਾਨ ਕਰ ਦਿੱਤਾ ਜਾਂਦਾ।
ਆ ਰਹੇ ਸਰ।
ਸ਼ਰਾਬ ਹੈ ਕੋਈ? ਤੁਸੀਂ ਉੱਥੇ ਬੈਠੇ, ਤੁਹਾਡੇ ਸਾਹਮਣੇ ਦਾਰੂ ਪੀ ਰਹੇ ਸੀ ਲੋਕ। ਭਾਈ ਮੇਰੇ ਨਾਲ ਚੱਲੋ, ਦਿਖਾਓ।
ਮੈਨੂੰ ਪਤਾ ਸਰ, ਮੈਂ ਬੈਠਾ ਸੀ, ਮੈਂ ਦੋ ਮਿੰਟ ਰੈਸਟ ਕਰੀ ਉੱਥੇ, ਮੈਨੂੰ ਪਤਾ ਮੈਂ ਬੈਠਾ ਸੀ।
ਤੁਸੀਂ ਰੋਕਿਆ ਉਹਨਾਂ ਨੂੰ ਵੀ ਦਾਰੂ ਪੀ ਰਹੇ ਹੋ ਪਬਲਿਕ ਪਲੇਟਫਾਰਮ
ਮੈਂ ਕਿਹਾ, ਰੋਕਿਆ ਉਹਨੂੰ, ਮਨਾ ਕਰਿਆ।
ਤੇ? ਦਾਰੂ ਪਰੋਸੀ ਜਾ ਰਹੀ ਆ, ਕੀ ਇਹ ਅਲਾਉਡ ਆ ਪਬਲਿਕ ਪਲੇਟਫਾਰਮ ਤੇ?
ਨਹੀਂ ਲਾਊਡ, ਨਹੀਂ ਲਾਊਡ ਸਰ, ਨਹੀਂ, ਬਿਲਕੁਲ ਨਹੀਂ ਲਾਊਡ। ਮੈਂ ਆਪ ਠੋਕ ਕਹਿ ਕੇ ਆਇਆ ਯਾਰ, ਠੋਕ ਵਜਾ ਕੇ ਕਹਿ ਕੇ ਆਇਆ ਭਾਜੀ ਉਹਨਾਂ ਨੂੰ ਮੈਂ।
ਨਹੀਂ, ਫਿਰ ਉਹ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹਨਾਂ ਤੋਂ ਕਿਉਂ ਨਹੀਂ ਹਟਾ ਰਹੇ? ਰੇਹੜੀਆਂ ਰੋਜ਼ ਇੱਥੇ ਲੱਗੀਆਂ ਹੁੰਦੀਆਂ ਰੋਜ਼।
ਕਾਰਵਾਈ ਹੋਣੀ ਹੈ, ਕਾਰਵਾਈ ਜਾਂ ਤਾਂ ਕਰਨਗੇ ਇੱਕ ਵੇ ਥਾਣੇ ਵਾਲੇ ਜਾਂ ਪੀਸੀਆਰ ਪਾਰਟੀ ਆਊਗੀ, ਉਹ ਲੈ ਕੇ ਜਾਣਗੇ।
ਤੁਸੀਂ ਉਹਨਾਂ ਨੂੰ ਕੰਪਲੇਂਟ ਕੀਤੀ ਆ? ਤੁਸੀਂ
ਪੀਸੀਆਰ ਵਾਲੇ ਆ ਕੇ ਵੀ ਗਏ ਕੱਲ ਪਰਸੋਂ, ਨੇ ਜੁੱਤੀਆਂ ਮਾਰ ਕੇ ਕਰੀ ਭਜਾ ਕੇ ਗਏ ਜੀ ਇਹਨਾਂ ਨੂੰ, ਜੁੱਤੀਆਂ ਤੇ ਮਾਰ ਕੇ ਭਜਾ ਕੇ।
ਨਹੀਂ ਕਾਰਵਾਈ ਹੁੰਦੀ, ਨਹੀਂ ਸੁਣਵਾਈ ਹੁੰਦੀ ਤੁਹਾਡੀ? ਇਸ ਸਮੇਂ ਅਸੀਂ ਮੋਹਾਲੀ ਦੇ ਛੇ ਫੇਸ ਦੇ ਵਿੱਚ ਆ। ਇਧਰਲੇ ਪਾਸੇ ਬੱਸ ਅੱਡਾ ਤੇ ਦੂਜੇ ਪਾਸੇ ਸਾਹਮਣੇ ਦਿਨ ਦੇ ਵਿੱਚ ਹੀ ਜਾਮ ਨੇ ਜਿਹੜੇ ਰੇਲ- ਰੇਲ- ਰੇਹੜੀਆਂ ਦੇ ਉੱਤੇ ਝਲਕਦੇ ਹੋਏ ਨਜ਼ਰ ਆ ਰਹੇ ਨੇ। ਜਾਮ ਤੇ ਜਾਮ ਖੜਕ ਰਹੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਹੀ ਜਿਹੜੇ ਲੋਕ ਨੇ ਉਹ ਪੈਗ ਲਗਾਉਂਦੇ ਹੋਏ, ਸ਼ਰਾਬ ਪੀਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਸਾਹਮਣੇ ਪੁਲਿਸ ਆ, ਪੁਲਿਸ ਚਲਾਨ ਕੱਟ ਰਹੀ ਹੈ ਤੇ ਦੂਜੇ ਪਾਸੇ ਲੋਕ ਇਸ ਥਾਂ ਦੇ ਉੱਤੇ ਹੀ ਦਾਰੂ ਪੀ ਕੇ ਉਸ ਤੋਂ ਬਾਅਦ ਵਹੀਕਲ ਚਲਾ ਕੇ ਜਾਂਦੇ ਨੇ। ਦੇਖ ਸਕਦੇ ਹੋ ਕਿ ਪਬਲਿਕ ਪਲੇਸ ਤੇ ਚੀਜ਼ ਨਹੀਂ ਹੋ ਸਕਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪੱਬ ਬਣੇ ਹੋਏ ਨੇ ਜਾਂ ਮਨਜੂਸੁਦਾ ਹਾਤੇ ਨੇ, ਉੱਥੇ ਬੈਠ ਕੇ ਹੀ ਲੋਕ ਦਾਰੂ ਸ਼ਰਾਬ ਦਾ ਸੇਵਨ ਕਰ ਸਕਦੇ ਨੇ। ਦੇਖ ਸਕਦੇ ਹੋ ਕਿ ਹਰ ਰੋਜ਼ ਇਸ ਥਾਂ ਦੇ ਉੱਤੇ ਮੇਲਾ ਲੱਗਿਆ ਹੁੰਦਾ। ਰੇਹੜੀ ਦੇ ਉੱਤੇ ਚਿਕਨ ਲੈਂਦੇ ਤੇ ਦੂਜੇ ਪਾਸੇ ਇਸੇ ਥਾਂ ਦੇ ਉੱਤੇ ਬੈਠ ਕੇ ਪੈਗ ਲਾਉਂਦੇ ਨੇ। ਤਾਂ ਹਲੇ ਤਾਂ ਰਾਤ ਵੀ ਨਹੀਂ ਹੋਈ, ਸੱਤ ਵਜੇ ਦਾ ਸਮਾਂ ਹੈ, ਦਿਨ ਦਾ ਸਮਾਂ ਹੈ, ਤਾਂ ਅਜਿਹੇ ਦੇ ਵਿੱਚ ਇਸ ਥਾਂ ਦੇ ਉੱਤੇ ਦਾਰੂ ਪਰੋਸੀ ਜਾਂਦੀ। ਇੱਥੇ ਹਰ ਰੋਜ਼ ਜਾਮ ਖੜਕਦੇ ਨੇ, ਹਰ ਰੋਜ਼ ਦਾਰੂ ਪਿਲਾਉਂਦੇ, ਇੱਥੇ ਪਬਲਿਕ ਪਲੇਸ ਤੇ ਨਹੀਂ ਹੋ ਸਕਦਾ ਹੈ? ਹੈ ਅਧਿਕਾਰ ਹੈ ਇਸ ਇਸ ਓਪਨ ਜਗ੍ਹਾ ਤੇ ਦਾਰੂ ਪਿਲਾਉਣ ਦਾ? ਤੁਸੀਂ ਹਰ ਲੋਕ ਇਸ ਥਾਂ ਦੇ ਉੱਤੇ ਚੱਲਦਾ। ਦੱਸੋ ਦੱਸੋ।
ਗਲਤੀ ਹੈ, ਗਲਤੀ।
ਆਹ ਦੇਖੋ, ਜਦੋਂ ਹੁਣ ਕੈਮਰਾ ਚਲਾਇਆ ਨਾ, ਲੋਕਾਂ ਦੇ ਕੋਲ ਮੂਹਰੇ ਨਾ ਦਾਰੂ ਛੱਡ ਕੇ ਉਸੇ ਥਾਂ ਦੇ ਉੱਤੇ ਭੱਜ ਗਏ ਨੇ। ਦੇਖ ਸਕਦੇ ਹੋ ਮੇਲਾ ਲੱਗਿਆ ਹੋਇਆ ਸੀ, ਸਾਹਮਣੇ ਪੁਲਿਸ ਵੀ ਖੜੀ ਆ। ਸਾਹਮਣੇ ਪੁਲਿਸ ਦੇ ਜਵਾਨ ਨੇ ਜਿਹੜੇ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਉਹ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ। ਉੱਥੇ ਚਲਾਨ ਹੁੰਦੇ ਨੇ ਤੇ ਦੂਜੇ ਪਾਸੇ ਇਧਰਲੇ ਪਾਸੇ ਸ਼ਰਾਬ ਜਿਹੜੀ ਉਹ ਵਰਤਾਈ ਜਾਂਦੀ ਆ। ਹਰ ਰੋਜ਼ ਇਸ ਥਾਂ ਦੇ ਉੱਤੇ ਮੇਲਾ ਲੱਗਿਆ ਹੁੰਦਾ। ਇੱਕ ਪਾਸੇ ਤਾਂ ਟ੍ਰੈਫਿਕ ਨਿਯਮ ਨੇ ਜਿਹੜੇ ਉਹ ਪੜ੍ਹਾਏ ਜਾਂਦੇ ਨੇ, ਕਾਨੂੰਨ ਆ ਜਿਹੜੇ ਅਧਿਕਾਰੀ ਉਹ ਸਿਖਾਉਂਦੇ ਨੇ। ਸਾਹਮਣੇ ਜਿਹੜੇ ਚਲਾਨ ਹੁੰਦੇ ਨੇ, ਹਰ ਰੋਜ਼ ਇਸ ਥਾਂ ਦੇ ਉੱਤੇ ਮੇਲਾ ਲੱਗਿਆ ਹੁੰਦਾ। ਉਹਨਾਂ ਜਵਾਨਾਂ ਦੇ ਨਾਲ, ਉਹਨਾਂ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਮੁਲਾਜ਼ਮ ਨੇ, ਮੁਲਾਜ਼ਮ ਇਸ ਸਮੇਂ ਡਿਊਟੀ ਤੇ ਤੈਨਾਤ ਨੇ। ਛੇ ਫੇਸ ਦਾ ਇਹ ਚੌਂਕ ਆ, ਸਾਹਮਣੇ ਬੱਸ ਸਟੈਂਡ ਆ। ਤੁਹਾਡੀ ਵੀ ਡਿਊਟੀ ਇਸ ਥਾਂ ਤੇ? ਹੂੰ। ਸਾਹਮਣੇ ਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਟ੍ਰੈਫਿਕ ਨੂੰ ਕੰਟਰੋਲ ਕਰਦੇ ਨੇ। ਇਸ ਸਮੇਂ ਅਸੀਂ ਮੌਜੂਦ ਹਾਂ। ਸਾਹਮਣੇ ਥੋੜ੍ਹੀ ਜਿਹੀ ਦੂਰੀ ਤੇ ਉੱਥੇ ਇੱਕ ਪੁਲਿਸ ਦਾ ਜਵਾਨ ਖੜਾ ਸੀ, ਨਾਲ ਪੈਗ ਚੱਲ ਰਹੇ ਸੀ, ਸ਼ਰਾਬ ਵਰਤਾਈ ਜਾ ਰਹੀ ਸੀ। ਤਾਂ ਜਿਹੜੇ ਲੋਕ ਨੇ ਇਸ ਥਾਂ ਦੇ ਉੱਤੇ ਦਾਰੂ ਜਿਹੜੇ ਪੀਂਦੇ ਨੇ, ਉਸ ਤੋਂ ਬਾਅਦ ਮੋਟਰਸਾਈਕਲਾਂ ਤੇ ਜਾਂਦੇ ਨੇ। ਤੁਹਾਡੇ ਤੋਂ ਪੰਦਰਾਂ ਕਦਮ ਦੀ ਦੂਰੀ ਤੇ ਪੈਗ ਸ਼ਰੇਆਮ ਚੱਲ ਰਹੇ ਨੇ, ਦਾਰੂ ਸ਼ਰੇਆਮ ਲੋਕ ਪੀ ਰਹੇ ਨੇ, ਉਸ ਤੋਂ ਬਾਅਦ ਮੋਟਰਸਾਈਕਲਾਂ ਤੇ ਜਾਂਦੇ ਨੇ।
ਇੱਕ ਸੌ ਬਾਰਾਂ ਤੇ ਕਾਲ ਵੀ ਕਰੀ ਆ ਜੀ, ਪੀਸ ਆਏ ਵੀ ਆ ਪੀਸਰ ਪਾਰਟੀ ਵਾਲੇ।
ਹਾਂ ਹਾਂ
ਅੱਜ ਮੰਗਲਵਾਰ ਕਰਕੇ ਅੱਜ ਹਜੇ ਆਏ ਨਹੀਂ, ਉਹਨਾਂ ਨੂੰ ਹੁਣ ਫੇਰ ਫੋਨ ਕਰਿਆ।
ਨਹੀਂ, ਇਹ ਤਾਂ ਇਹ ਤਾਂ ਰੋਜ਼ ਰੋਜ਼ ਚੱਲਦਾ ਇੱਥੇ, ਰੋਜ਼ ਕੰਮ ਚੱਲਦਾ, ਤੁਹਾਡੀ ਨੱਕ ਦੇ ਹੇਠ ਚੱਲ ਰਿਹਾ।
ਨਹੀਂ ਸਰ, ਨਹੀਂ ਨਹੀਂ
ਸਾਹਮਣੇ ਪੁਲਿਸ ਚੌਂਕੀ ਆ, ਥਾਣਾ ਸਾਹਮਣੇ, ਤੁਹਾਡੀ ਇੱਥੇ ਚੈਕਿੰਗ ਵਾਸਤੇ ਡਿਊਟੀ ਹੁੰਦੀ ਆ।
ਸਰ, ਹੁਣੀ ਆਏ, ਹੁਣੀ ਆਏ ਸੀਗੇ,
ਜੇਕਰ ਜੇਕਰ ਕੋਈ ਮੋਟਰਸਾਈਕਲ ਲੈ ਕੇ ਬੰਦਾ ਜਾਂਦਾ ਜਿਹਦੇ ਸਿਰ ਤੇ ਹੈਲਮਟ ਨਹੀਂ ਹੁੰਦਾ, ਝੱਟ ਚਲਾਨ ਕਰ ਦਿੱਤਾ ਜਾਂਦਾ ਉਹਦਾ ਤਾਂ। ਹੂੰ ਜਵਾਬ ਹੈ ਕੋਈ?
ਆ ਰਹੇ ਸਰ।
ਤੁਸੀਂ ਉੱਥੇ ਬੈਠੇ, ਤੁਹਾਡੇ ਸਾਹਮਣੇ ਦਾਰੂ ਪੀ ਰਹੇ ਸੀ ਉਹ, ਤੁਹਾਡੇ ਸਾਹਮਣੇ ਬਿਲਕੁਲ ਦਾਰੂ ਪੀ ਰਹੇ ਸੀ ਉਹ, ਉਸ ਤੋਂ ਬਾਅਦ ਵਹੀਕਲ ਚਲਾ ਕੇ ਲੈ ਕੇ ਗਏ ਨੇ ਬੰਦੇ। ਕੋਈ ਜ਼ਿੰਮੇਵਾਰੀ ਹੈ ਤੁਹਾਡੀ? ਕੋਈ ਅਧਿਕਾਰੀ ਉੱਥੋਂ ਦੀ ਲੰਘਦੇ ਹੋਣਗੇ, ਐਸਐਸਪੀ ਵੀ ਲੰਘਦੇ ਹੋਣਗੇ, ਐਸਪੀ ਵੀ ਲੰਘਦਾ ਹੋਵੇਗਾ ਉੱਥੋਂ।
ਦੇਖੋ ਸਰ, ਗੱਲ ਇਸ ਤਰ੍ਹਾਂ ਹੈ, ਅਸੀਂ ਹੁਣ ਵੀ ਕਾਲ ਮਾਰੀ ਇੱਕ ਸੌ ਬਾਰਾਂ ਤੇ, ਪੀਸਰ ਪਾਰਟੀ ਆਉਂਦੀ ਆ, ਤਿੰਨ ਵਾਰੀ, ਦੋ ਵਾਰੀ ਆਈ ਆ, ਹੁਣ ਫੇਰ ਆਊਗੀ।
ਹਾਂ, ਨਹੀਂ ਸੁਣਵਾਈ ਹੁੰਦੀ ਕਿਤੇ? ਨਹੀਂ, ਸਾਹਮਣੇ ਰੋਜ਼ ਚੱਲਦਾ ਇੱਥੇ ਪੈਗ, ਰੋਜ਼ ਚੱਲਦਾ, ਉਹੀ ਲੋਕ ਦਾਰੂ ਪੀ ਕੇ ਵਹੀਕਲ ਚਲਾ ਕੇ ਲੰਘਦੇ ਨੇ।
ਨਹੀਂ ਪਤਾ ਪਤਾ ਗੱਲ ਕੀ ਆ ਸਰ, ਪੀਸਰ ਪਾਰਟੀ ਹੁਣ ਵੀ ਆ ਰਹੀ ਆ, ਵੀ ਆਉਂਦੀ ਆ, ਆਪਣੀ ਡਿਊਟੀ ਕਰਦੀ ਆ, ਉਹਨਾਂ ਨੂੰ ਇਹਨਾਂ ਨੂੰ ਮਨਾ ਕਰਦੀ ਆ।
ਹੂੰ ਨਹੀਂ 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 ਰੁਕਦੇ ਲੋਕ, ਇਹ ਨਹੀਂ ਰੁਕਦੇ।
ਨਾ ਰੁਕਦੇ, ਰੁਕਣਗੇ ਕਿਉਂ ਨਹੀਂ?
ਹਾਂ, ਆਹ ਦੇਖੋ, ਅੱਜ ਮੇਰੇ ਨਾਲ ਚਲੋ, ਦਿਖਾਵਾਂ।
ਹੁਣ ਫੇਰ ਆ ਰਹੀ ਪੀਸਰ ਪਾਰਟੀ। ਮੈਨੂੰ ਪਤਾ ਸਰ, ਮੈਂ ਬੈਠਾ ਸੀ, ਮੈਂ ਦੋ ਮਿੰਟ ਰੈਸਟ ਕਰੀ ਉੱਥੇ, ਮੈਨੂੰ ਪਤਾ, ਮੈਂ ਬੈਠਾ ਸੀ।
ਤੁਸੀਂ ਰੋਕਿਆ ਉਹਨਾਂ ਨੂੰ ਵੀ ਦਾਰੂ ਪੀ ਰਹੇ ਹੋ ਪਬਲਿਕ ਪਲੇਟਫਾਰਮ ਤੇ?
ਮੈਂ ਕਿਹਾ, ਰੁਕਿਆ ਉਹਨਾਂ ਨੂੰ, ਮਨਾ ਕਰਿਆ।
ਰੁਕੇ ਨੇ ਤੁਹਾਡੇ ਕਿਸੇ ਤੋਂ?
ਹਾਂ ਰੁਕ, ਕਹਿੰਦੇ ਅਸੀਂ ਚਲੇ ਜਾਂਦੇ ਜੀ।
ਹਾਂ,
ਮੈਂ ਫਿਰ ਮੁੜ ਕੇ ਤੇ ਟ੍ਰੈਫਿਕ ਜਾਮ ਲੱਗਿਆ ਸੀ, ਫਿਰ ਮੈਂ ਜਾਮ ਕਢਾਉਣ ਲੱਗ ਗਿਆ।
ਨਹੀਂ, ਇੱਥੇ ਜਾਮ ਲੱਗਿਆ ਰਹਿੰਦਾ, ਉਹ ਉੱਥੇ ਪੈਗ ਖੜਕਦੇ ਰਹਿੰਦੇ ਨੇ। ਕਿ ਉੱਥੋਂ ਕਈ ਲੋਕ ਤਾਂ ਇਹ ਕਹਿੰਦੇ ਨੇ, ਚਰਚਾ ਹੈ ਕਿ ਚਿਕਨ ਲੈ ਕੇ ਜਾਂਦੇ ਰੇਹੜੀਆਂ ਤੋਂ ਪੁਲਿਸ ਵਾਲੇ, ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ।
ਨਹੀਂ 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 ਸਰ, ਉਹ ਗੱਲ ਨਹੀਂ, ਬਿਲਕੁਲ ਨਾ ਨਾ ਕੋਈ ਕਾਰਵਾਈ ਨਹੀਂ ਇਹ 'ਚ। ਕੋਈ ਪੀਸਰ ਪਾਰਟੀ ਆਉਂਦੀ ਹੈ, ਇੱਕ ਸੌ ਬਾਰਾਂ ਤੇ ਫੋਨ ਕਰਦੇ ਆ, ਜਦੀ ਆ ਜਾਂਦੀ ਆ।
ਨਹੀਂ ਨਹੀਂ
ਪਰ ਥੋੜ੍ਹੇ ਤੋਂ ਥੋੜ੍ਹੇ ਦੋ ਦਿਨ ਪਹਿਲਾਂ ਵੀ ਆਈ ਇੱਥੇ।
ਨਹੀਂ, ਪੰਦਰਾਂ ਡਿੰਗਾਂ ਦੇ ਉੱਤੇ ਦਾਰੂ ਪਰੋਸੀ ਜਾ ਰਹੀ ਆ, ਕੀ ਇਹ ਅਲਾਉਡ ਆ ਪਬਲਿਕ ਪਲੇਟਫਾਰਮ ਤੇ?
ਨਹੀਂ ਲਾਊਡ, ਨਹੀਂ ਲਾਊਡ ਸਰ, ਨਹੀਂ, ਬਿਲਕੁਲ ਨਹੀਂ ਲਾਊਡ।
ਨਹੀਂ, ਰੇਹੜੀਆਂ ਲੱਗ ਰਹੀਆਂ ਉੱਥੇ, ਦਾਰੂ ਪਰੋਸੀ ਜਾ ਰਹੀ।
ਨਹੀਂ, ਅਸੀਂ ਹੁਣ ਵੀ ਫੋਨ ਕਰ ਰਹੇ ਇੱਕ ਸੌ ਬਾਰਾਂ ਤੇ, ਅਸੀਂ ਟ੍ਰੈਫਿਕ ਕਢਾ ਰਹੇ ਸੀਗੇ, ਪਹਿਲਾਂ ਟ੍ਰੈਫਿਕ ਕਢਾ ਰਹੇ ਸੀਗੇ, ਅਗਰ ਇੱਧਰ ਜਾਮ ਨਾ ਲੱਗੇ, ਉਹਨਾਂ ਨੂੰ ਵੀ ਕਾਲ ਕਰੀ ਆ, ਉਹ ਫੇਰ ਆ ਰਹੇ ਆ।
ਤੁਸੀਂ ਉਸ ਥਾਂ ਦੇ ਉੱਤੇ ਬੈਠੇ ਸੀ, ਤੁਹਾਡੇ ਸਾਹਮਣੇ ਜਾਮ ਖੜਕ ਰਹੇ ਸੀ, ਖੜਕ ਰਹੇ ਸੀ ਜਾਮ, ਜਾ ਰਹੇ ਸੀ, ਦਾਰੂ ਪੀ ਰਹੇ ਸੀ।
ਮੈਂ ਬੈਠਾ ਮੈਂ ਬੈਠ ਮੈਂ ਬੈਠਾ ਸੀ, ਮੈਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਬਈ ਇੱਥੇ ਪੀਣੀ ਨਹੀਂ, ਤੁਸੀਂ ਜਾਓ। ਮੈਂ ਪਾਣੀ ਪੀ ਰਿਹਾ ਸੀ ਮੈਂ ਬੈਠ ਕੇ।
ਨਹੀਂ, ਉਸ ਤੋਂ ਬਾਅਦ ਦੇਖੋ ਇੱਧਰੋਂ ਕੋਈ ਮਤਲਬ ਮੋਟਰਸਾਈਕਲ ਲੈ ਕੇ ਜਾਂਦਾ, ਬੰਦੇ ਦੇ ਹੈਲਮਟ ਦੀ ਝੱਟ ਚਲਾਨ ਕਰ ਦਿੰਦੇ ਹੋ ਤੁਸੀਂ। ਉਸ ਥਾਂ ਦੇ ਉੱਤੇ ਦਾਰੂ ਪੀ ਕੇ ਲੋਕ ਵਹੀਕਲ ਲੈ ਕੇ ਜਾਂਦੇ, ਥਾਰ ਵਾਲਾ ਲੈ ਕੇ ਗਿਆ ਉਹਨੇ, ਮੋਟਰਸਾਈਕਲ ਲੈ ਕੇ ਗਿਆ।
ਗੱਲ ਪਤਾ ਕੀ, ਗੱਲ ਸੁਣੋ ਮੇਰੀ, ਅਸੀਂ ਉਹਨਾਂ ਨੂੰ ਹਰੇਕ ਨੂੰ ਰੋਕਦੇ। ਮੈਂ ਉਦੋਂ ਵੀ ਜੋ ਬੈਠਾ ਸੀ ਪਾਣੀ ਪੀਂਦਾ ਸੀ, ਮੈਂ ਉਦੋਂ ਵੀ ਆਖਿਆ ਉਹਨਾਂ ਨੂੰ, ਮੈਂ ਕਿਹਾ ਬਾਈ ਇੱਥੇ ਨਾ ਦਾਰੂ ਪੀਓ ਨਾ ਬਾਓ, ਤੁਸੀਂ ਜਾਓ।
ਨਹੀਂ, ਪੁਲਿਸ ਪੁਲਿਸ ਬੇਨਤੀਆਂ ਨਾਲ ਚੱਲਦੀ ਆ, ਪੁਲਿਸ ਬੇਨਤੀਆਂ ਨਾਲ ਚੱਲਦੀ
ਹਾਂਜੀ, ਨਹੀਂ ਨਹੀਂ, ਮੈਂ ਉਹਨਾਂ ਨੂੰ ਮੈਂ ਆਪ ਠੋਕ ਕਹਿ ਕੇ ਆਇਆ ਯਾਰ, ਠੋਕ ਵਜਾ ਕੇ ਕਹਿ ਕੇ ਆਇਆ ਭਾਜੀ ਉਹਨਾਂ ਨੂੰ ਮੈਂ।
ਨਹੀਂ, ਫਿਰ ਉਹ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹਨਾਂ ਤੋਂ ਕਿਉਂ ਨਹੀਂ ਹਟਾ ਰਹੇ? ਰੇਹੜੀਆਂ ਰੋਜ਼ ਇੱਥੇ ਲੱਗੀਆਂ ਹੁੰਦੀਆਂ ਰੋਜ਼।
ਜਿਹੜੀ ਕਾਰਵਾਈ ਹੋਣੀ ਹੈ, ਕਾਰਵਾਈ ਜਾਂ ਤਾਂ ਕਰਨਗੇ ਇੱਕ ਬੇ ਥਾਣੇ ਵਾਲੇ ਜਾਂ ਪੀਸੀਆਰ ਪਾਰਟੀ ਆਊਗੀ, ਉਹ ਲੈ ਕੇ ਜਾਣਗੇ।
ਹਾਂ, ਤੁਸੀਂ ਉਹਨਾਂ ਨੂੰ ਕੰਪਲੇਂਟ ਦਿੱਤੀ ਆ? ਤੁਸੀਂ ਕੰਪਲੇਂਟ ਦਿੱਤੀ ਆ?
ਹਾਂ, ਮੈਂ ਤਾਂ ਦੋ ਵਾਰੀ ਫੋਨ ਕਰਿਆ, ਹੁਣ ਫੇਰ ਕਰਨ ਲੱਗਾ।
ਕੋਈ ਸੁਣਵਾਈ ਨਹੀਂ ਹੁੰਦੀ?
ਨਹੀਂ ਨਹੀਂ, ਆਣਗੇ, ਆ ਰਹੇ ਆ।
ਨਹੀਂ, ਲਾ ਲਓ ਫੋਨ, ਲਾ ਲਓ, ਹੁਣ ਆਪਾਂ ਲਾਈਵ ਲਾ ਲੈਂਦੇ ਹਾਂ ਕਿ ਸਾਡੇ ਸਾਹਮਣੇ ਮੀਡੀਆ ਵਾਲੇ ਖੜੇ ਨੇ, ਇਸ ਥਾਂ ਦੇ ਉੱਤੇ ਤੁਸੀਂ ਆਓ, ਕਾਰਵਾਈ ਕਰੋ ਤੇ ਦਾਰੂ ਸ਼ਰਾਬ ਪਰੋਸੀ ਜਾ
ਮੈਂ ਹੁਣ ਫੇਰ ਮੈਂ ਹੁਣ ਲਾ ਦਿੰਦਾ, ਇੱਕ ਮਿੰਟ ਫੇਰ ਲਾਉਂਦਾ ਮੈਂ, ਮੈਂ- ਕੋਈ ਗੱਲ ਨਹੀਂ, ਕੋਈ ਨੀ, ਮੈਂ ਹੁਣ ਮੈਂ- ਮੈਂ ਕਰਦਾ, ਮੈਂ ਹੁਣੀ ਮੈਂ ਹੁਣ ਫੇਰ ਕਰ ਮੈਂ ਕਰਦਾ ਅੰਦਰ ਕਰਦਾ। ਆਪਾਂ ਕੰਟਰੋਲ ਰੂਮ ਤੇ ਹੁਣੇ ਫੋਨ ਕਰ ਦਿੰਦੇ, ਦੁਬਾਰਾ ਫੇਰ ਕਰਦੇ ਹਾਂ।
ਨਹੀਂ ਚੱਕ ਰਹੇ।
ਥੋੜਾ ਬਿਜੀ ਯਾਰ, ਮੈਂ ਕਰਦਾ ਕਰ ਲਾਂ।
ਹਾਂ, ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾਈ ਆ, ਛੇ ਫੇਸ ਦੀ ਤਸਵੀਰ ਆ। ਸਾਹਮਣੇ ਦੋ ਤਿੰਨ ਪੁਲਿਸ ਦੇ ਜਵਾਨ ਇਸ ਥਾਂ ਦੇ ਉੱਤੇ ਖੜੇ ਹੁੰਦੇ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਉਣ ਦੇ ਲਈ। ਜਿਹੜਾ ਨਿਯਮ ਤੋੜਦਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੁੰਦੀ ਆ। ਪਰ ਦੂਜੇ ਪਾਸੇ ਕੁਝ ਲੋਕ ਐਸੇ ਨੇ, ਸਾਹਮਣੇ ਪੰਦਰਾਂ ਮੈਨੂੰ ਲੱਗਦਾ ਪੰਦਰਾਂ ਕੁ ਫੁੱਟ ਦੀ ਦੂਰੀ ਹੋਣੀ ਆ, ਉਸ ਥਾਂ ਦੇ ਉੱਤੇ ਦਾਰੂ ਪਰੋਸੀ ਜਾਂਦੀ ਆ। ਦਾਰੂ ਪੀ ਕੇ ਉਹ ਲੋਕ ਆਪਣੇ ਵਾਹਨ ਚਲਾਉਂਦੇ ਨੇ, ਮੋਟਰਸਾਈਕਲਾਂ ਤੇ ਜਾਂਦੇ ਨੇ, ਗੱਡੀਆਂ ਤੇ ਨਜ਼ਰ ਆਉਂਦੇ ਨੇ, ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਤਾਂ ਹਰ ਰੋਜ਼ ਇਸੇ ਤਰੀਕੇ ਦੇ ਨਾਲ ਮੇਲਾ ਲੱਗਿਆ ਹੁੰਦਾ। ਹਲੇ ਤਾਂ ਰਾਤ ਵੀ ਨਹੀਂ ਹੋਈ, ਤਾਂ ਦਿਨ ਦੇ ਵਿੱਚ ਹੀ ਇਹ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ। ਕੀ ਕਹਿ ਰਹੇ ਹੋ?
ਪਾਣੀ ਪੂਣੀ ਪੀ ਲਓ ਵੀਰ ਜੀ।
ਨਹੀਂ, ਪਾਣੀ ਤਾਂ ਅਸੀਂ ਪੀ ਕੇ ਆਏ ਆ।
Okay okay okay, thank you.
ਨਹੀਂ, ਤੁਸੀਂ ਰੋਕਦੇ ਨਹੀਂ ਹੈਗੇ ਜਿਹੜੇ ਜਾਮ ਖੜਕ ਰਹੇ ਉੱਥੇ ਦਾਰੂ ਰੋਜ਼ ਪੀਂਦੇ ਨੇ ਲੋਕ, ਮੇਲਾ ਲੱਗਿਆ
ਬਾਈ ਜੀ, ਹੁਣੇ ਆਏ ਅਸੀਂ ਤਾਂ ਡਿਊਟੀ ਤੇ ਆ, ਲਾਈਟ ਭੱਜੀ ਵੀ ਟ੍ਰੈਫਿਕ ਲੰਘਾ ਰਹੇ ਆ।
ਇਹ ਤਾਂ ਰੋਜ਼ ਇਹ ਹਾਲ ਹੁੰਦਾ, ਰੋਜ਼ ਇਹ ਪੀਂਦੇ ਨੇ ਲੋਕ।
ਵਧੀਆ, ਉਹ ਪੀਸੀਆਰ ਵਾਲੇ ਆ ਕੇ ਵੀ ਗਏ ਕੱਲ ਪਰਸੋਂ, ਨੇ ਜੁੱਤੀਆਂ ਮਾਰ ਕੇ ਕਰੀ ਭਜਾ ਕੇ ਗਏ ਜੀ ਇਹਨਾਂ ਨੂੰ, ਜੁੱਤੀਆਂ ਤੇ ਮਾਰ ਕੇ ਭਜਾ ਕੇ ਗਏ।
ਨਹੀਂ ਕਾਰਵਾਈ ਹੁੰਦੀ, ਨਹੀਂ ਸੁਣਵਾਈ ਹੁੰਦੀ ਤੁਹਾਡੀ, ਨਹੀਂ ਤੁਹਾਡੀ ਨਹੀਂ ਸੁਣਵਾਈ ਹੁੰਦੀ, ਰੋਜ਼ ਇਹ ਹਾਲ ਹੁੰਦਾ।
ਉਹ ਹੈਲੋ।
ਤਾਂ ਦੇਖ ਸਕਦੇ ਹੋ ਕਿ ਸਾਹਮਣੇ ਇਸ ਥਾਂ ਤੋਂ ਥੋੜੀ ਜਿਹੀ ਦੂਰ ਜਾ ਕੇ ਥਾਣਾ, ਪੁਲਿਸ ਦਾ ਥਾਣਾ ਹੈ। ਤਾਂ ਦੂਜੇ ਪਾਸੇ ਇਸ ਪੁਲਿਸ 'ਚ ਚੌਂਕ ਦੇ ਵਿੱਚ ਪੁਲਿਸ ਮੁਲਾਜ਼ਮ ਹਰ ਰੋਜ਼ ਚਲਾਨ ਕੱਟ ਰਹੇ ਹੁੰਦੇ ਨੇ। ਇਹਨਾਂ ਦੇ ਨਾਲ ਹੀ ਇਹਨਾਂ ਦੇ ਨੱਕ ਦੇ ਹੇਠਾਂ ਹੀ ਜਾਮ ਖੜਕ ਰਹੇ ਨੇ, ਦਾਰੂ ਲੋਕ ਬੇਖੌਫ ਹੋ ਕੇ ਰੇਹੜੀਆਂ ਤੇ ਪੀਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਫੇਰ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਬੇਖੌਫ ਹੋ ਕੇ ਕਾਨੂੰਨ ਤੋੜਿਆ ਜਾ ਰਿਹਾ। ਤਾਂ ਪੁਲਿਸ ਦੇ ਅਧਿਕਾਰੀ ਵੀ ਇਸ ਥਾਂ ਦੇ ਉੱਤੋਂ ਲੰਘਦੇ ਹੋਣਗੇ, ਐਕਸਾਈਜ਼ ਵਿਭਾਗ ਦੇ ਅਧਿਕਾਰੀ ਵੀ ਇਸ ਥਾਂ ਦੇ ਉੱਤੋਂ ਲੰਘਦੇ ਨੇ। ਹਰ ਰੋਜ਼ ਇਸ ਥਾਂ ਦੇ ਉੱਤੇ ਮੇਲਾ ਲੱਗਿਆ ਹੁੰਦਾ। ਮੈਂ ਇੱਕ ਵਾਰ ਫਿਰ ਤਸਵੀਰ ਦਿਖਾਵਾਂਗਾ। ਅਸੀਂ ਥੋੜ੍ਹਾ ਜਿਹਾ ਕੈਮਰਾ ਮਾਰਿਆ ਸੀ ਉਸ ਥਾਂ ਵੱਲ, ਤਾਂ ਇੱਕ ਵਾਰ ਲੋਕ ਭੱਜਦੇ ਹੋਏ ਨਜ਼ਰ ਆਏ ਨੇ। ਤਾਂ ਹੁਣ ਫਿਰ ਰੇਹੜੀ ਤੇ ਉਸੇ ਤਰ੍ਹਾਂ ਮੇਲਾ ਲੱਗ ਗਿਆ। ਤਾਂ ਕਾਨੂੰਨ ਨੂੰ ਛੱਕੇ ਤੇ ਟੰਗਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਸੇ ਰੇਹੜੀਆਂ ਵਾਲਿਆਂ ਦੇ ਵੱਲੋਂ ਕਾਰੋਬਾਰ ਚਲਾਇਆ ਜਾ ਰਿਹਾ ਹੈ। ਤਾਂ ਬੇਖੌਫ ਹੋ ਕੇ ਸੜਕ ਤੇ ਹੀ ਜਾਮ ਝਲਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਇਸੇ ਰੇਹੜੀ ਦੇ ਉੱਤੇ ਹਰ ਰੋਜ਼ ਮੇਲਾ ਲੱਗਿਆ ਹੁੰਦਾ। ਤਾਂ ਪੁਲਿਸ ਦੇ ਅਧਿਕਾਰੀ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਤਾਂ ਹਰ ਰੋਜ਼ ਇਹ ਪੀਸੀਆਰ ਨੂੰ ਵੀ ਕਾਲ ਕਰਦੇ ਹਾਂ, ਅਧਿਕਾਰੀਆਂ ਨੂੰ ਕਾਲ ਕਰਦੇ ਹਾਂ, ਪਰ ਇਸ ਤਰੀਕੇ ਦੇ ਨਾਲ ਪਬਲਿਕ ਪਲੇਸ ਦੇ ਉੱਤੇ ਕੋਈ ਵੀ ਦਾਰੂ ਨਹੀਂ ਪੀ ਸਕਦਾ। ਹਾਤੇ ਬਣੇ ਹੋਏ ਨੇ, ਪੱਬ ਬਣੇ ਹੋਏ ਨੇ, ਤਾਂ ਉਸ ਥਾਂ ਦੇ ਉੱਤੇ ਪੀ ਸਕਦੇ ਨੇ, ਜਾਂ ਪੜਦੇ ਜੇ ਕਿਸੇ ਥਾਂ ਦੇ ਉੱਤੇ ਜਿੱਥੇ ਜਿਨ੍ਹਾਂ ਨੂੰ ਪ੍ਰਵਾਨਗੀ ਮਿਲੀ ਹੁੰਦੀ ਆ ਹੋਟਲਾਂ ਨੂੰ, ਉੱਥੇ ਪੀ ਸਕਦੇ ਨੇ। ਪਰ ਇੱਥੇ ਤਾਂ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਸਾਹਮਣੇ ਪੁਲਿਸ ਦੇ ਜਵਾਨ ਖੜੇ ਨੇ, ਇੱਥੇ ਦਾਰੂ ਪੀ ਕੇ ਲੋਕ ਵਹੀਕਲ ਚਲਾ ਕੇ ਲੈ ਜਾਂਦੇ ਨੇ, ਉਹਨਾਂ ਨੂੰ ਕੋਈ ਰੋਕਦਾ ਨਹੀਂ। ਉੱਥੇ ਜੇ ਕੋਈ ਹੈਲਮਟ ਨਹੀਂ ਕਿਸੇ ਦੇ ਪਾਇਆ ਹੁੰਦਾ, ਝੱਟ ਚਲਾਨ ਕਰ ਦਿੱਤਾ ਜਾਂਦਾ।
ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ, ਤਾਂ ਜਿਹੜੇ ਵੱਡੇ ਅਧਿਕਾਰੀ ਨੇ, ਖਾਸ ਕਰਕੇ ਮੋਹਾਲੀ ਦੇ ਐਸਐਸਪੀ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਰ ਰੋਜ਼ ਇਸ ਥਾਂ ਤੇ ਮੇਲਾ ਲੱਗਦਾ, ਦਿਨ ਦੇ ਵਿੱਚ ਹੀ ਕੰਮ ਚੱਲ ਪੈਂਦਾ। ਇਸ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਵੱਡੇ ਸਵਾਲ ਅਧਿਕਾਰੀਆਂ ਤੇ ਵੀ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਤਾਂ ਪੁਲਿਸ ਨਾਲ ਖੜੀ ਆ ਤੇ ਦੂਜੇ ਪਾਸੇ ਉਸੇ ਥਾਂ ਦੇ ਉੱਤੇ ਪੈਗ ਚੱਲ ਰਹੇ ਨੇ, ਸ਼ਰਾਬ ਆ ਜਿਹੜੀ ਉਹ ਵਰਤਾਈ ਜਾ ਰਹੀ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.